ਕੌਣ ਇਹਦੀ ਜ਼ਮੀਨ ਦੀ ਪ੍ਰਾਪਰਟੀ ਦਾ ਮਾਲਕ ਕੌਣ ਹੈ? ਬਈ ਕ- ਬਈ ਬਈ ਕਿਆ ਇਹ ਕੋਈ- ਕਿਆ ਇਹ ਸਰਕਾਰੀ ਕੋਈ ਨਹੀਂ ਹੈ ਸਾਰੀ ਇਹਦੇ ਇਹਦੇ ਲਾਗੇ ਛਾਗੇ, ਇਹ ਮੇਰੀ ਪਰਸਨਲ ਪ੍ਰਾਪਰਟੀ ਹੈ। ਹਾਂ, ਹੁਣ ਇਹ ਸਾਨੂੰ ਬੜੀ ਪ੍ਰੋਬਲਮ ਹੈ ਜੀ, ਇਹ ਆਪਣਾ ਜਾਣ ਨੂੰ ਆਪਣੇ ਖੇਤਾਂ ਦੇ ਵਿੱਚ ਜਾਣ ਨੂੰ ਬੜੀ ਮੁਸ਼ਕਲ ਹੈ ਜੀ।
ਸਤਿ ਸ਼੍ਰੀ ਅਕਾਲ। ਸ਼੍ਰੀ ਅਨੰਦਪੁਰ ਸਾਹਿਬ ਪਿੰਡ ਅਗੰਮਪੁਰ ਸਤਲੁਜ ਦਰਿਆ ਦੇ ਵਿੱਚ ਬਣਿਆ ਆਰਜੀ ਪੁਲ ਕੱਲ ਨੂਰਪੁਰ ਬੇਦੀ ਨਾਲ ਸੰਬੰਧਿਤ ਪਿੰਡ ਵਾਸੀਆਂ ਵੱਲੋਂ ਮਸ਼ੀਨ ਦੇ ਨਾਲ ਹਟਾ ਦਿੱਤਾ ਗਿਆ ਸੀ ਤੇ ਕਿਹਾ ਗਿਆ ਸੀ ਕਿ ਇੱਥੇ ਗੈਰ ਕਾਨੂੰਨੀ ਮਾਈਨਿੰਗ ਦਾ ਗੋਰਖ ਧੰਦਾ ਚੱਲਦਾ ਹੈ ਤੇ ਕਿਹਾ ਸੀ ਕਿ ਅਸੀਂ ਆਪਣੇ ਪਿੰਡਾਂ ਵਿੱਚ ਗੈਰ ਕਾਨੂੰਨੀ ਮਾਈਨਿੰਗ ਨਹੀਂ ਹੋਣ ਦੇਵਾਂਗੇ ਅਤੇ ਮਾਈਨਿੰਗ ਵਿਭਾਗ ਦੇ ਐਸਡੀਓ ਵੀ ਮੌਕੇ ਤੇ ਮੌਜੂਦ ਰਹੇ।
ਅੰਕਲ, ਕਿਆ ਨਾਮ ਹੈ ਤੇ ਕਿਆ ਮਸਲਾ ਹੈ?
ਜੋਗਾ ਸਿੰਘ ਮੇਰਾ ਨਾਮ ਹੈ ਜੀ, ਧਾਰੀਵਾਲ ਗੋਤ ਹੈ ਜੀ ਮੇਰਾ। ਤੇ ਮੈਂ ਟਿੱਪਰ ਪਾਇਆ ਜੀ ਲੋਨ ਪਰ, ਲੱਖ ਰੁਪਏ ਮਹੀਨੇ ਦੀ ਕਿਸ਼ਤ ਹੈ ਜੀ। ਤੇ ਅਸੀਂ ਇੱਕ ਨੰਬਰ ਦੀ ਮਿਹਨਤ ਕਰਦੇ ਜੀ ਇੱਥੇ ਜੀ। ਇਹਨੇ ਆਹ ਰਸਤਾ ਪਟਾਤਾ, ਇਹ ਨਹੀਂ ਪਤਾ ਬੰਦੇ ਕਿੱਧਰ ਦੇ ਤੇ ਕਿੱਥੇ ਦੇ ਨਹੀਂ ਜੀ। ਅਸੀਂ ਇੱਥੇ
ਉਹਨਾਂ ਵੱਲੋਂ ਕਿਹਾ ਵੀ ਜਿਹੜੀ ਇੱਥੇ ਇਲੀਗਲ ਮਾਈਨਿੰਗ ਹੁੰਦੀ ਤੇ ਮਾਈਨਿੰਗ ਵਿਭਾਗ ਨਾਲ ਆਇਆ ਸੀ।
ਹਾਂਜੀ, ਹੈ ਜੀ।
ਉਹਨਾਂ ਵੱਲੋਂ ਕਿਹਾ ਗਿਆ ਵੀ ਜਿਹੜੀ ਮਾਈਨਿੰਗ ਇਲੀਗਲ ਮਾਈਨਿੰਗ ਹੁੰਦੀ।
ਲੀਗਲ ਹੀ ਹੈ ਜੀ, ਇੱਕ ਨੰਬਰ 'ਚ ਉਹ ਦੇਖੋ ਸਾਹਮਣੇ ਚ ਮਸ਼ੀਨਾਂ ਚੱਲ ਰਹੀਆਂ ਜੀ, ਇੱਕ ਨੰਬਰ 'ਚ ਹੈ ਜੀ। ਹਾਂਜੀ।
ਉੱਥੇ ਹੀ ਦੂਜਾ ਧਿਰ ਉਹਨਾਂ ਦਾ ਪੱਖ ਇਹ ਹੈ ਕਿ ਆਰਜੀ ਪੁਲ ਉਹਨਾਂ ਦੀ ਮਲਕੀਅਤ ਉੱਪਰ ਬਣਿਆ ਹੋਇਆ ਹੈ ਅਤੇ ਸਾਡੀਆਂ ਜ਼ਮੀਨਾਂ ਦਰਿਆ ਦੇ ਉਸ ਪਾਰ ਵੀ ਹਨ ਅਤੇ ਕਈ ਕਿਸਾਨਾਂ ਨੇ ਪੰਚਾਇਤ ਦੀ ਜ਼ਮੀਨ ਠੇਕੇ ਉੱਪਰ ਵੀ ਲਈ ਹੋਈ ਹੈ। ਅਗਰ ਇਹ ਆਰਜੀ ਪੁਲ ਨਾ ਹੋਵੇ ਤਾਂ ਸਾਨੂੰ ਕਾਫੀ ਲੰਮਾ ਪੈਂਡਾ ਘੁੰਮ ਕੇ ਆਪਣੀਆਂ ਜ਼ਮੀਨਾਂ ਤੱਕ ਜਾਣਾ ਪੈਣਾ ਹੈ ਅਤੇ ਕਿਹਾ ਕਿ ਇੱਥੇ ਕੋਈ ਨਾਜਾਇਜ਼ ਮਾਈਨਿੰਗ ਨਹੀਂ ਹੁੰਦੀ, ਦਿਨ ਵਿੱਚ ਹੀ ਮਾਈਨਿੰਗ ਹੁੰਦੀ ਹੈ ਅਤੇ ਠੇਕੇਦਾਰ ਦੁਆਰਾ ਹੀ ਕਰਵਾਈ ਜਾਂਦੀ ਹੈ।
ਮੇਰਾ ਨਾਮ ਅਜੇ ਕੁਮਾਰ ਜੀ, ਪਿੰਡ ਅਗੰਮਪੁਰ ਹੈ ਜੀ। ਇਹ ਜਿਹੜਾ ਰਸਤਾ ਪੱਟਿਆ ਜੀ, ਇਹ ਰਸਤਾ ਸਾਰੇ ਮਤਲਬ ਪਿੰਡ ਵਾਸੀਆਂ ਦੇ ਲਾਗੇ ਜ਼ਮੀਨ ਹੈ ਸੌ ਕਿੱਲਾ ਪੰਚਾਇਤ ਦਾ, ਉਹਦੇ ਨਾਲ ਲੱਗਦੇ ਹਟ ਕੇ ਇਹਨਾਂ ਨੇ ਰਸਤਾ ਪੱਟਤਾ। ਇੱਕ ਤਾਂ ਖੇਤੀਬਾੜੀ ਨੂੰ ਬੜੀ ਦਿੱਕਤ ਹੋ ਰਹੀ, ਜਿੰਨੇ ਵੀ ਉਰੇ ਕਿਸਾਨਾਂ ਨੇ ਫਸਲ ਉਗਾਈ ਵੀ ਉਹ ਘੱਟੋ ਘੱਟ ਪੰਦਰਾਂ ਕਿਲੋਮੀਟਰ ਘੁੰਮ ਕੇ ਜਾਣਾ ਪੈਂਦਾ।
ਉੱਥੇ ਹੀ ਟਿੱਪਰ ਮਾਲਕਾਂ ਵੱਲੋਂ ਵੀ ਕਿਹਾ ਗਿਆ ਕਿ ਪਹਿਲਾਂ ਹੀ ਇਹਨਾਂ ਜ਼ਮੀਨਾਂ ਉੱਤੇ ਜਿੱਥੇ ਨਜਾਇਜ਼ ਮਾਈਨਿੰਗ ਹੁੰਦੀ ਸੀ ਉਹਨਾਂ ਤੇ ਕਾਰਵਾਈ ਕੀਤੀ ਜਾ ਚੁੱਕੀ ਹੈ। ਅਗਰ ਇਹ ਆਰਜੀ ਰਸਤੇ ਬੰਦ ਹੁੰਦੇ ਹਨ ਅਤੇ ਮਾਈਨਿੰਗ ਨਹੀਂ ਹੁੰਦੀ ਤਾਂ ਉਹਨਾਂ ਦੇ ਟਿੱਪਰਾਂ ਦੀਆਂ ਕਿਸ਼ਤਾਂ ਤੇ ਘਰ ਦਾ ਖਰਚਾ ਚੱਲਣਾ ਔਖਾ ਹੋ ਜਾਵੇਗਾ।
ਮੇਰਾ ਨਾਮ ਗੁਰਮੀਤ ਸਿੰਘ ਆ ਜੀ, ਅਗੰਮਪੁਰ ਟੱਪਰੀਆਂ ਮੇਰਾ ਪਿੰਡ ਹੈ। ਹਾਂ, ਮੇਰੀ ਆਪਣਾ ਪਰਸਨਲ ਜ਼ਮੀਨ ਦੇ ਵਿੱਚੋਂ ਜਿਹੜਾ ਹੈਗਾ ਜੀ ਰਸਤਾ ਆਪਣਾ ਬਣਾਇਆ, ਤਾਂ ਪਤਾ ਨਹੀਂ ਕੌਣ ਹੁੱਲੜਬਾਜ਼ ਇਕੱਠੇ ਹੋ ਕੇ ਮਤਲਬ ਕਿ ਸਾਡੀ ਗੈਰ ਹਾਜ਼ਰੀ ਦੇ ਵਿੱਚ ਉਹਨਾਂ ਨੇ ਇਹ ਜਿਹੜਾ ਰਸਤਾ ਇਹ ਪੱਟਿਆ। ਮੇਰੀ ਪਾਰ ਵੀ ਜ਼ਮੀਨ ਹੈ, ਆ ਮੈਂ ਆਪਣੀ ਪ੍ਰਾਪਰਟੀ 'ਚ ਖੜਾ ਏ ਤੇ ਮੇਰੀ ਪਾਰ ਵੀ ਜ਼ਮੀਨ ਹੈ, ਪਾਰ ਮੈਂ ਆਪਣਾ ਠੇਕੇ ਤੇ ਲਈ ਹੋਈ ਹੈ ਜ਼ਮੀਨ। ਤੇ ਇੱਥੇ ਕੁਛ ਇਹ ਆਏ ਸੀ ਆ, ਮਤਲਬ ਕਿ ਜਿਹੜੀ ਮਾਈਨਿੰਗ ਚੱਲ ਰਹੀ ਹੈ, ਕਹਿੰਦੇ ਵੀ ਰੀਸਿਲਟਿੰਗ 'ਚ ਪਿਆ ਹੋਇਆ, ਦੇਖੋ ਲੀਗਲੀ ਚੱਲ ਰਹੀ ਹੈ ਮਾਈਨਿੰਗ ਹੁਣ ਵੀ। ਇਹ ਕਹਿੰਦੇ ਵੀ ਰਸਤਾ ਅਸੀਂ ਬਣਾਉਣਾ ਵੀ, ਮੈਂ ਕਿਹਾ ਚਲੋ ਸਾਨੂੰ ਵੀ ਇਹ ਹੋ ਜੂਗੀ ਮੌਜ ਜ਼ਮੀਨ 'ਚ ਜਾਣ ਨੂੰ ਉਹ ਤੇ ਆਪਣਾ ਚਲੋ ਆਪਣਾ ਤੁਹਾਡਾ ਵੀ ਕੰਮ ਚੱਲੂਗਾ। ਜੇ ਇਹ ਜਿਹੜਾ ਪੱਟਿਆ ਹੁਣ ਅਸੀਂ ਘੱਟੋ ਘੱਟ ਦਸ ਕਿਲੋਮੀਟਰ ਦਾ ਗੇਟ ਸਾਨੂੰ ਇੱਧਰੋਂ ਪੈਂਦਾ ਜੀ, ਮਤਲਬ ਕਿ ਜਿਹੜਾ ਥਾਣਾ ਪੱਤਣ ਤੋਂ ਤੇ ਘੱਟੋ ਘੱਟ ਦਸ ਬਾਰਾਂ ਕਿਲੋਮੀਟਰ ਬੁਰਜ ਵਾਲੇ ਪਾਸੇ ਤੋਂ ਆਪਣਾ ਪੈਂਦਾ, ਹੋਰ ਸਾਨੂੰ ਕੋਈ ਰਸਤਾ ਨਹੀਂ ਜੀ।
ਤੇ ਕੰਮ ਚੱਲ ਰਿਹਾ ਜੀ, ਮਾਈਨਿੰਗ ਜਿੰਨੀ ਵੀ ਚੱਲ ਰਹੀ ਹੈ ਜੀ, ਦਿਨ ਦੇ ਵਿੱਚ ਹੈ, ਕੋਈ ਰਾਤ ਨੂੰ ਨਹੀਂ ਚੱਲ ਰਹੀ। ਅਸੀਂ ਟਿੱਪਰ ਲਿਆ ਜੀ ਹੁਣ ਇੱਕ ਨੰਬਰ ਦੀ ਜਿੱਦਾਂ ਮਾਈਨਿੰਗ ਚੱਲੀ ਹੈ, ਇਸੇ ਕਰਕੇ ਅਸੀਂ ਕੰਮ ਕਰਨ ਲੱਗੇ ਆ। ਸਾਨੂੰ ਬੜੀ ਔਖੀ ਹੋ ਗਈ ਜੇ ਆਪਣੀ ਕਿਸ਼ਤ ਜੀ ਸੱਤਰ ਅੱਸੀ ਹਜ਼ਾਰ ਰੁਪਏ ਕਿਸ਼ਤ ਕਿੱਥੋਂ ਦੇਵਾਂਗੇ ਆਪਾਂ?
ਕਿਆ ਨਾਮ ਕਿਆ ਨਾਮ ਹੈ?
ਜਗਤਾਰ ਚੰਦ ਜੀ। ਅਸੀਂ ਪੈਂਤੀ ਕਿੱਲੇ ਪੰਚਾਇਤ ਦੇ ਲਏ ਜੀ ਠੇਕੇ ਤੇ। ਸਾਨੂੰ ਆਉਣ ਜਾਣ ਵਾਸਤੇ ਬਹੁਤ ਦਿੱਕਤ ਹੋਈ ਹੈ। ਰਾਤ ਪਤਾ ਨਹੀਂ ਪਰਸੋਂ ਕਿਹਨਾਂ ਨੇ ਪੜ ਦਿੱਤੀ ਹੈ ਇਹ। ਠੀਕ ਹੈ ਜੀ, ਅਸੀਂ ਸਬਜ਼ੀ ਲਾਈ ਹੋਈ ਹੈ, ਆਲੂ ਲਾਏ ਹੋਏ ਆ। ਆਹ ਪਤਾ ਨਹੀਂ ਇੱਥੇ ਨੂਰਪੁਰ ਦਾ ਤਾਂ ਕੋਈ ਹੈ ਹੀ ਨਹੀਂ ਹੈ, ਹਿੱਸਾ ਵੀ ਕੋਈ ਨਹੀਂ ਹੈ। ਸਾਡੀ ਅਗੰਮਪੁਰ ਦੀ ਪੰਚਾਇਤ ਹੈ, ਪੰਚਾਇਤੀ ਜ਼ਮੀਨ ਹੈ ਜੀ ਆਪਣੀ।
ਜਾਇਜ਼ ਜਾਂ ਨਾਜਾਇਜ਼ ਮਾਈਨਿੰਗ ਤਾਂ ਜ਼ੋਰਾਂ ਤੇ ਹੋ ਰਹੀ ਹੈ। ਪਿਛਲੇ ਕਈ ਦਿਨਾਂ ਤੋਂ ਹਿਡਨ ਸਾਈਡ ਮਾਈਨਿੰਗ ਦੀਆਂ ਤੁਹਾਨੂੰ ਖਬਰਾਂ ਲਗਾਤਾਰ ਦਿਖਾ ਰਿਹਾ ਹੈ ਤੇ ਉਹਨਾਂ ਦਾ ਅਸਰ ਵੀ ਹੋ ਰਿਹਾ ਹੈ। ਹਾਲ ਜਾਣਨ ਲਈ ਬਣੇ ਰਹੋ ਹਿਡਨ ਸਾਈਡ ਦੇ ਨਾਲ।